ਤੇ ਸਭ ਤੋਂ ਇੱਕ ਹੋਰ ਵੱਡੀ ਜਾਣਕਾਰੀ ਤੁਹਾਨੂੰ ਦਿੰਦੇ ਚੱਲਦੇ ਹਾਂ, ਜਿੱਥੇ ਲਗਾਤਾਰ ਚਰਚਾਵਾਂ ਚੱਲ ਰਹੀਆਂ ਸੀ ਕਿ ਬਠਿੰਡਾ ਸੀਟ ਜਿਹੜੀ ਆ, ਜਿੱਥੋਂ ਹਰਸਿਮਰਤ ਕੌਰ ਬਾਦਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਤਰਨਗੇ, ਉੱਥੇ ਹੀ ਪਰਮਪਾਲ ਕੌਰ, ਜੋ ਕਿ ਮਲੂਕਾ ਪਰਿਵਾਰ ਦੀ ਨੂੰਹ ਨੇ, ਸਿਕੰਦਰ ਸਿੰਘ ਮਲੂਕਾ ਦੇ ਨੂੰਹ ਨੇ ਰਿਸ਼ਤੇ ਦੇ ਵਿੱਚ, ਤਾਂ ਉਹ ਭਾਜਪਾ ਦੇ ਵਿੱਚ ਜਾ ਸ਼ਾਮਲ ਹੋਏ ਸੀ, ਜਦਕਿ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਦੇ ਹਿੱਸਾ ਰਹੇ ਨੇ, ਅੱਜ ਵੀ ਨੇ ਸਿਕੰਦਰ ਸਿੰਘ ਮਲੂਕਾ। ਤੇ ਜਦੋਂ ਅਜਿਹਾ ਪਰਿਵਾਰ ਟੁੱਟਦਾ ਤਾਂ ਵੱਡਾ ਝਟਕਾ ਲੱਗ ਜਾਂਦਾ, ਤੇ ਉਹ ਝਟਕਾ ਅਕਾਲੀ ਦਲ ਨੂੰ ਲੱਗਿਆ। ਤੇ ਹੁਣ ਉੱਥੋਂ ਦਾ ਕੀ ਮਾਹੌਲ ਹੈ? ਇੱਕ ਪਾਸੇ ਹਰਸਿਮਰਤ ਕੌਰ ਬਾਦਲ ਅਕਾਲੀ ਦਲ ਤੋਂ, ਦੂਜੇ ਪਾਸੇ ਮਲੂਕਾ ਦੀ ਨੂੰਹ ਪਰਮਪਾਲ ਕੌਰ, ਉਹ ਵੀ ਬਠਿੰਡਾ ਤੋਂ ਲੜਨਗੇ। ਤੇ ਤੀਜੇ ਪਾਸੋਂ ਤਿਆਰੀ ਸੀ, ਅੰਮ੍ਰਿਤਾ ਵੜਿੰਗ ਪ੍ਰਚਾਰ ਕਰਦੇ ਨਜ਼ਰ ਆ ਰਹੇ ਸੀ, Raja Warring ਸਰਗਰਮ ਨਜ਼ਰ ਆ ਰਹੇ ਸੀ, ਕਿਉਂਕਿ ਕਾਂਗਰਸ ਪ੍ਰਧਾਨ ਵੀ ਨੇ। ਪਰ ਜੋ ਸੂਚੀ ਸਾਹਮਣੇ ਆਈ ਆ, ਉਸਨੇ ਬੜੇ ਬੜਿਆਂ ਨੂੰ ਹੈਰਾਨ ਕਰ ਦਿੱਤਾ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ, ਕਾਂਗਰਸ ਹਾਈ ਕਮਾਂਡ ਵੱਲੋਂ ਸੂਚੀ ਜਿਹੜੀ ਜਾਰੀ ਕੀਤੀ ਗਈ ਹੈ, ਉਸ ਤੋਂ ਬਾਅਦ ਵੱਡੀ ਹਲਚਲ ਹੋਣ ਦੇ ਅਸ਼ੰਕੇ। ਤਾਂ ਸੂਚੀ ਤੁਹਾਡੀ ਸਕਰੀਨ ਦੇ ਉੱਤੇ ਹੈ। ਦੱਸ ਰਹੇ ਹਾਂ ਕਿ ਤੁਹਾਨੂੰ ਸੰਗਰੂਰ ਹੌਟ ਸੀਟ ਤੋਂ ਸੁਖਪਾਲ ਸਿੰਘ ਖਹਿਰਾ ਦਾ ਨਾਂ ਐਲਾਨਿਆ ਤੇ ਬਠਿੰਡਾ ਸੀਟ ਨੂੰ ਲੈ ਕੇ ਵੱਡਾ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ। ਤਾਂ ਵੱਡੀ ਖਬਰ ਇਸ ਵੇਲੇ ਦੀ ਸਾਹਮਣੇ ਆ ਰਹੀ ਹੈ, ਜਿੱਥੇ ਤੁਹਾਨੂੰ ਦੱਸ ਰਹੇ ਹਾਂ ਕਿ ਬਠਿੰਡਾ ਸੀਟ ਨੂੰ ਲੈ ਕੇ ਲਗਾਤਾਰ ਚਰਚਾ ਚੱਲ ਰਹੀ ਸੀ ਕਿ ਅੰਮ੍ਰਿਤਾ ਵੜਿੰਗ, Raja Warring ਦੇ ਪਤਨੀ ਵੀ ਪ੍ਰਚਾਰ ਕਰ ਰਹੇ ਨੇ, ਤਾਂ ਉਮੀਦ ਸੀ ਉਹਨਾਂ ਨੂੰ ਕਿ ਟਿਕਟ ਮਿਲੇਗੀ, ਪਰ ਇਸ ਨੂੰ ਵੱਡਾ ਝਟਕਾ ਸਮਝਿਆ ਜਾ ਸਕਦਾ ਹੈ ਵੜਿੰਗ ਪਰਿਵਾਰ ਨੂੰ, ਕਿਉਂਕਿ ਅੰਮ੍ਰਿਤਾ ਵੜਿੰਗ ਨੂੰ ਟਿਕਟ ਨਹੀਂ ਮਿਲੀ ਹੈ। ਅੰਮ੍ਰਿਤਾ ਵੜਿੰਗ ਨੂੰ ਟਿਕਟ ਨਹੀਂ ਦਿੱਤੀ ਗਈ, ਬਠਿੰਡੇ ਤੋਂ ਚੋਣ ਉਹ ਨਹੀਂ ਲੜਨਗੇ। ਜੀਤ ਮਹਿੰਦਰ ਸਿੰਘ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ, ਜੋ ਕਿ ਚੋਣ ਮੈਦਾਨ ਦੇ ਵਿੱਚ ਉਤਰਨਗੇ। ਤਾਂ ਕਾਂਗਰਸ ਹਾਈ ਕਮਾਂਡ ਦਾ ਵੱਡਾ ਝਟਕਾ, ਖਾਸ ਤੌਰ ਤੇ Raja Warring ਦੀ ਪ੍ਰਧਾਨਗੀ ਨੂੰ ਲੈ ਕੇ ਲਗਾਤਾਰ ਸਵਾਲ ਚੁੱਕੇ ਜਾਂਦੇ ਰਹੇ ਨੇ, ਨਵਜੋਤ ਸਿੱਧੂ ਹੋਣ ਭਾਵੇਂ ਹੋਰ ਕਈ ਲੀਡਰ ਹੋਣ। ਪਰ ਹੁਣ ਇਹ ਜੋ ਫੈਸਲਾ ਹੈ, ਇਹ ਦੇਖਣਾ ਹੋਵੇਗਾ ਕਿ ਕਾਂਗਰਸ ਦੇ ਵਿੱਚ ਇਹ ਫਿਰ ਤੋਂ ਕਿਸੇ ਤਰੀਕੇ ਦਾ ਕਲੇਸ਼ ਕਰਵਾਏਗਾ, ਕੀ ਕਾਂਗਰਸ ਦੇ ਵਿੱਚ ਕਾਂਗਰਸ ਪ੍ਰਧਾਨ ਮੁੜ ਤੋਂ ਸਵਾਲ ਕਰਦੇ ਨਜ਼ਰ ਆਉਣਗੇ ਆਪਣੀ ਹਾਈ ਕਮਾਂਡ ਦੇ ਫੈਸਲਿਆਂ ਤੇ। ਵੱਡੀ ਜਾਣਕਾਰੀ ਤੁਹਾਨੂੰ ਇਸ ਵੇਲੇ ਸਾਂਝੀ ਕਰ ਰਹੇ ਹਾਂ। ਦੂਜੇ ਪਾਸੇ Lakha Sidhana ਨੂੰ ਟਿਕਟ ਦਿੱਤੀ ਗਈ ਹੈ, ਬਠਿੰਡੇ ਤੋਂ ਟਿਕਟ ਦਿੱਤੀ ਗਈ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਸਿਮਰਨਜੀਤ ਸਿੰਘ ਮਾਨ ਹੋਣਾ ਦੀ ਪਾਰਟੀ ਨੇ ਟਿਕਟ ਦਿੱਤੀ ਹੈ। ਤਾਂ ਪੇਚ ਫਸੇਗਾ। ਇੱਕ ਪਾਸੇ ਹਰਸਿਮਰਤ ਕੌਰ ਬਾਦਲ ਦੀ ਇਹ ਸੀਟ ਆ ਸ਼੍ਰੋਮਣੀ ਅਕਾਲੀ ਦਲ ਵੱਲੋਂ, ਉਹ ਮੈਦਾਨ ਦੇ ਵਿੱਚ ਹੋ ਸਕਦੇ ਨੇ। ਦੂਜੇ ਪਾਸੇ ਪਰਮਪਾਲ ਕੌਰ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਿਕੰਦਰ ਸਿੰਘ ਮਲੂਕਾ ਦੀ ਰਿਸ਼ਤੇ ਦੇ ਵਿੱਚ ਨੂੰਹ ਲੱਗਦੇ ਨੇ, ਹਾਲ ਹੀ ਦੇ ਵਿੱਚ ਨੂੰਹ ਪੁੱਤਰ ਦੋਵੇਂ ਭਾਜਪਾ ਦੇ ਵਿੱਚ ਜਾ ਸ਼ਾਮਲ ਹੋਏ। ਤਾਂ ਤਿੰਨਾਂ ਪਾਸਿਓਂ ਲੀਡਰ ਜਿਹੜੇ ਨੇ, ਚਿਹਰੇ ਜਿਹੜੇ ਨੇ, ਉਹ ਕੜਾ ਮੁਕਾਬਲਾ ਇਸ ਵੇਲੇ ਦੇ ਸਕਦੇ ਨੇ। ਤਾਂ ਬਠਿੰਡਾ ਸੀਟ ਵੀ ਹੌਟ ਸੀਟ ਸੰਗਰੂਰ ਸੀਟ ਵਾਂਗੂ ਬਣਦੀ ਨਜ਼ਰ ਆ ਰਹੀ ਹੈ। ਸਭ ਤੋਂ ਇੱਕ ਹੋਰ ਵੱਡੀ ਜਾਣਕਾਰੀ ਤੁਹਾਨੂੰ ਦਿੰਦੇ ਚੱਲਦੇ ਹਾਂ, ਜਿੱਥੇ ਲਗਾਤਾਰ ਚਰਚਾਵਾਂ ਚੱਲ ਰਹੀਆਂ ਸੀ ਕਿ ਬਠਿੰਡਾ ਸੀਟ ਜਿਹੜੀ ਆ, ਜਿੱਥੋਂ ਹਰਸਿਮਰਤ ਕੌਰ ਬਾਦਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਤਰਨਗੇ, ਉੱਥੇ ਹੀ ਪਰਮਪਾਲ ਕੌਰ ਜੋ ਕਿ ਮਲੂਕਾ ਪਰਿਵਾਰ ਦੀ ਨੂੰਹ ਨੇ, ਸਿਕੰਦਰ ਸਿੰਘ ਮਲੂਕਾ ਦੇ ਨੂੰਹ ਨੇ ਰਿਸ਼ਤੇ ਦੇ ਵਿੱਚ, ਤਾਂ ਉਹ ਭਾਜਪਾ ਦੇ ਵਿੱਚ ਜਾ ਸ਼ਾਮਲ ਹੋਏ ਸੀ, ਜਦਕਿ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਦੇ ਹਿੱਸਾ ਰਹੇ ਨੇ, ਅੱਜ ਵੀ ਨੇ ਸਿਕੰਦਰ ਸਿੰਘ ਮਲੂਕਾ। ਤੇ ਜਦੋਂ ਅਜਿਹਾ ਪਰਿਵਾਰ ਟੁੱਟਦਾ ਤਾਂ ਵੱਡਾ ਝਟਕਾ ਲੱਗ ਜਾਂਦਾ ਤੇ ਉਹ ਝਟਕਾ ਅਕਾਲੀ ਦਲ ਨੂੰ ਲੱਗਿਆ। ਤੇ ਹੁਣ ਉੱਥੋਂ ਦਾ ਕੀ ਮਾਹੌਲ ਹੈ? ਇੱਕ ਪਾਸੇ ਹਰਸਿਮਰਤ ਕੌਰ ਬਾਦਲ ਅਕਾਲੀ ਦਲ ਤੋਂ, ਦੂਜੇ ਪਾਸੇ ਮਲੂਕਾ ਦੀ ਨੂੰਹ ਪਰਮਪਾਲ ਕੌਰ, ਉਹ ਵੀ ਬਠਿੰਡਾ ਤੋਂ ਲੜਨਗੇ। ਤੇ ਤੀਜੇ ਪਾਸੋਂ ਤਿਆਰੀ ਸੀ, ਅੰਮ੍ਰਿਤਾ ਵੜਿੰਗ ਪ੍ਰਚਾਰ ਕਰਦੇ ਨਜ਼ਰ ਆ ਰਹੇ ਸੀ, Raja Warring ਸਰਗਰਮ ਨਜ਼ਰ ਆ ਰਹੇ ਸੀ ਕਿਉਂਕਿ ਕਾਂਗਰਸ ਪ੍ਰਧਾਨ ਵੀ ਨੇ। ਪਰ ਜੋ ਸੂਚੀ ਸਾਹਮਣੇ ਆਈ ਆ, ਉਸਨੇ ਬੜੇ ਬੜਿਆਂ ਨੂੰ ਹੈਰਾਨ ਕਰ ਦਿੱਤਾ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ, ਕਾਂਗਰਸ ਹਾਈ ਕਮਾਂਡ ਵੱਲੋਂ ਸੂਚੀ ਜਿਹੜੀ ਜਾਰੀ ਕੀਤੀ ਗਈ ਹੈ, ਉਸ ਤੋਂ ਬਾਅਦ ਵੱਡੀ ਹਲਚਲ ਹੋਣ ਦੇ ਅਸ਼ੰਕੇ। ਤਾਂ ਸੂਚੀ ਤੁਹਾਡੀ ਸਕਰੀਨ ਦੇ ਉੱਤੇ ਹੈ। ਦੱਸ ਰਹੇ ਹਾਂ ਕਿ ਤੁਹਾਨੂੰ ਸੰਗਰੂਰ ਹੌਟ ਸੀਟ ਤੋਂ ਸੁਖਪਾਲ ਸਿੰਘ ਖਹਿਰਾ ਦਾ ਨਾਂ ਐਲਾਨਿਆ ਤੇ ਬਠਿੰਡਾ ਸੀਟ ਨੂੰ ਲੈ ਕੇ ਵੱਡਾ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ। ਤਾਂ ਵੱਡੀ ਖਬਰ ਇਸ ਵੇਲੇ ਦੀ ਸਾਹਮਣੇ ਆ ਰਹੀ ਹੈ, ਜਿੱਥੇ ਤੁਹਾਨੂੰ ਦੱਸ ਰਹੇ ਹਾਂ ਕਿ ਬਠਿੰਡਾ ਸੀਟ ਨੂੰ ਲੈ ਕੇ ਲਗਾਤਾਰ ਚਰਚਾ ਚੱਲ ਰਹੀ ਸੀ ਕਿ ਅੰਮ੍ਰਿਤਾ ਵੜਿੰਗ, Raja Warring ਦੇ ਪਤਨੀ ਵੀ ਪ੍ਰਚਾਰ ਕਰ ਰਹੇ ਨੇ, ਤਾਂ ਉਮੀਦ ਸੀ ਉਹਨਾਂ ਨੂੰ ਕਿ ਟਿਕਟ ਮਿਲੇਗੀ, ਪਰ ਇਸ ਨੂੰ ਵੱਡਾ ਝਟਕਾ ਸਮਝਿਆ ਜਾ ਸਕਦਾ ਹੈ ਵੜਿੰਗ ਪਰਿਵਾਰ ਨੂੰ, ਕਿਉਂਕਿ ਅੰਮ੍ਰਿਤਾ ਵੜਿੰਗ ਨੂੰ ਟਿਕਟ ਨਹੀਂ ਮਿਲੀ ਹੈ। ਅੰਮ੍ਰਿਤਾ ਵੜਿੰਗ ਨੂੰ ਟਿਕਟ ਨਹੀਂ ਦਿੱਤੀ ਗਈ, ਬਠਿੰਡੇ ਤੋਂ ਚੋਣ ਉਹ ਨਹੀਂ ਲੜਨਗੇ। ਜੀਤ ਮਹਿੰਦਰ ਸਿੰਘ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ ਜੋ ਕਿ ਚੋਣ ਮੈਦਾਨ ਦੇ ਵਿੱਚ ਉਤਰਨਗੇ। ਤਾਂ ਕਾਂਗਰਸ ਹਾਈ ਕਮਾਂਡ ਦਾ ਵੱਡਾ ਝਟਕਾ, ਖਾਸ ਤੌਰ ਤੇ Raja Warring ਦੀ ਪ੍ਰਧਾਨਗੀ ਨੂੰ ਲੈ ਕੇ ਲਗਾਤਾਰ ਸਵਾਲ ਚੁੱਕੇ ਜਾਂਦੇ ਰਹੇ ਨੇ, ਨਵਜੋਤ ਸਿੱਧੂ ਹੋਣ ਭਾਵੇਂ ਹੋਰ ਕਈ ਲੀਡਰ ਹੋਣ। ਪਰ ਹੁਣ ਇਹ ਜੋ ਫੈਸਲਾ ਹੈ, ਇਹ ਦੇਖਣਾ ਹੋਵੇਗਾ ਕਿ ਕਾਂਗਰਸ ਦੇ ਵਿੱਚ ਇਹ ਫਿਰ ਤੋਂ ਕਿਸੇ ਤਰੀਕੇ ਦਾ ਕਲੇਸ਼ ਕਰਵਾਏਗਾ, ਕੀ ਕਾਂਗਰਸ ਦੇ ਵਿੱਚ ਕਾਂਗਰਸ ਪ੍ਰਧਾਨ ਮੁੜ ਤੋਂ ਸਵਾਲ ਕਰਦੇ ਨਜ਼ਰ ਆਉਣਗੇ ਆਪਣੀ ਹਾਈ ਕਮਾਂਡ ਦੇ ਫੈਸਲਿਆਂ ਤੇ। ਵੱਡੀ ਜਾਣਕਾਰੀ ਤੁਹਾਨੂੰ ਇਸ ਵੇਲੇ ਸਾਂਝੀ ਕਰ ਰਹੇ ਹਾਂ। ਦੂਜੇ ਪਾਸੇ Lakha Sidhana ਨੂੰ ਟਿਕਟ ਦਿੱਤੀ ਗਈ ਹੈ, ਬਠਿੰਡੇ ਤੋਂ ਟਿਕਟ ਦਿੱਤੀ ਗਈ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਸਿਮਰਨਜੀਤ ਸਿੰਘ ਮਾਨ ਹੋਣਾ ਦੀ ਪਾਰਟੀ ਨੇ ਟਿਕਟ ਦਿੱਤੀ ਹੈ। ਤਾਂ ਪੇਚ ਫਸੇਗਾ। ਇੱਕ ਪਾਸੇ ਹਰਸਿਮਰਤ ਕੌਰ ਬਾਦਲ ਦੀ ਇਹ ਸੀਟ ਆ, ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹ ਮੈਦਾਨ ਦੇ ਵਿੱਚ ਹੋ ਸਕਦੇ ਨੇ। ਦੂਜੇ ਪਾਸੇ ਪਰਮਪਾਲ ਕੌਰ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਿਕੰਦਰ ਸਿੰਘ ਮਲੂਕਾ ਦੀ ਰਿਸ਼ਤੇ ਦੇ ਵਿੱਚ ਨੂੰਹ ਲੱਗਦੇ ਨੇ, ਹਾਲ ਹੀ ਦੇ ਵਿੱਚ ਨੂੰਹ ਪੁੱਤਰ ਦੋਵੇਂ ਭਾਜਪਾ ਦੇ ਵਿੱਚ ਜਾ ਸ਼ਾਮਲ ਹੋਏ। ਤਾਂ ਤਿੰਨਾਂ ਪਾਸਿਓਂ ਲੀਡਰ ਜਿਹੜੇ ਨੇ, ਚਿਹਰੇ ਜਿਹੜੇ ਨੇ, ਉਹ ਕੜਾ ਮੁਕਾਬਲਾ ਇਸ ਵੇਲੇ ਦੇ ਸਕਦੇ ਨੇ। ਤਾਂ ਬਠਿੰਡਾ ਸੀਟ ਵੀ ਹੌਟ ਸੀਟ ਸੰਗਰੂਰ ਸੀਟ ਵਾਂਗੂ ਬਣਦੀ ਨਜ਼ਰ ਆ ਰਹੀ ਹੈ। ਸਭ ਤੋਂ ਇੱਕ ਹੋਰ ਵੱਡੀ ਜਾਣਕਾਰੀ ਤੁਹਾਨੂੰ ਦਿੰਦੇ ਚੱਲਦੇ ਹਾਂ, ਜਿੱਥੇ ਲਗਾਤਾਰ ਚਰਚਾਵਾਂ ਚੱਲ ਰਹੀਆਂ ਸੀ ਕਿ ਬਠਿੰਡਾ ਸੀਟ ਜਿਹੜੀ ਆ, ਜਿੱਥੋਂ ਹਰਸਿਮਰਤ ਕੌਰ ਬਾਦਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਤਰਨਗੇ, ਉੱਥੇ ਹੀ ਪਰਮਪਾਲ ਕੌਰ ਜੋ ਕਿ ਮਲੂਕਾ ਪਰਿਵਾਰ ਦੀ ਨੂੰਹ ਨੇ, ਸਿਕੰਦਰ ਸਿੰਘ ਮਲੂਕਾ ਦੇ ਨੂੰਹ ਨੇ ਰਿਸ਼ਤੇ ਦੇ ਵਿੱਚ, ਤਾਂ ਉਹ ਭਾਜਪਾ ਦੇ ਵਿੱਚ ਜਾ ਸ਼ਾਮਲ ਹੋਏ ਸੀ, ਜਦਕਿ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਦੇ ਹਿੱਸਾ ਰਹੇ ਨੇ, ਅੱਜ ਵੀ ਨੇ ਸਿਕੰਦਰ ਸਿੰਘ ਮਲੂਕਾ। ਤੇ ਜਦੋਂ ਅਜਿਹਾ ਪਰਿਵਾਰ ਟੁੱਟਦਾ ਤਾਂ ਵੱਡਾ ਝਟਕਾ ਲੱਗ ਜਾਂਦਾ ਤੇ ਉਹ ਝਟਕਾ ਅਕਾਲੀ ਦਲ ਨੂੰ ਲੱਗਿਆ। ਤੇ ਹੁਣ ਉੱਥੋਂ ਦਾ ਕੀ ਮਾਹੌਲ ਹੈ? ਇੱਕ ਪਾਸੇ ਹਰਸਿਮਰਤ ਕੌਰ ਬਾਦਲ ਅਕਾਲੀ ਦਲ ਤੋਂ, ਦੂਜੇ ਪਾਸੇ ਮਲੂਕਾ ਦੀ ਨੂੰਹ ਪਰਮਪਾਲ ਕੌਰ, ਉਹ ਵੀ ਬਠਿੰਡਾ ਤੋਂ ਲੜਨਗੇ। ਤੇ ਤੀਜੇ ਪਾਸੋਂ ਤਿਆਰੀ ਸੀ, ਅੰਮ੍ਰਿਤਾ ਵੜਿੰਗ ਪ੍ਰਚਾਰ ਕਰਦੇ ਨਜ਼ਰ ਆ ਰਹੇ ਸੀ, Raja Warring ਸਰਗਰਮ ਨਜ਼ਰ ਆ ਰਹੇ ਸੀ ਕਿਉਂਕਿ ਕਾਂਗਰਸ ਪ੍ਰਧਾਨ ਵੀ ਨੇ। ਪਰ ਜੋ ਸੂਚੀ ਸਾਹਮਣੇ ਆਈ ਆ, ਉਸਨੇ ਬੜੇ ਬੜਿਆਂ ਨੂੰ ਹੈਰਾਨ ਕਰ ਦਿੱਤਾ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ, ਕਾਂਗਰਸ ਹਾਈ ਕਮਾਂਡ ਵੱਲੋਂ ਸੂਚੀ ਜਿਹੜੀ ਜਾਰੀ ਕੀਤੀ ਗਈ ਹੈ, ਉਸ ਤੋਂ ਬਾਅਦ ਵੱਡੀ ਹਲਚਲ ਹੋਣ ਦੇ ਅਸ਼ੰਕੇ। ਤਾਂ ਸੂਚੀ ਤੁਹਾਡੀ ਸਕਰੀਨ ਦੇ ਉੱਤੇ ਹੈ। ਦੱਸ ਰਹੇ ਹਾਂ ਕਿ ਤੁਹਾਨੂੰ ਸੰਗਰੂਰ ਹੌਟ ਸੀਟ ਤੋਂ ਸੁਖਪਾਲ ਸਿੰਘ ਖਹਿਰਾ ਦਾ ਨਾਂ ਐਲਾਨਿਆ ਤੇ ਬਠਿੰਡਾ ਸੀਟ ਨੂੰ ਲੈ ਕੇ ਵੱਡਾ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ। ਤਾਂ ਵੱਡੀ ਖਬਰ ਇਸ ਵੇਲੇ ਦੀ ਸਾਹਮਣੇ ਆ ਰਹੀ ਹੈ, ਜਿੱਥੇ ਤੁਹਾਨੂੰ ਦੱਸ ਰਹੇ ਹਾਂ ਕਿ ਬਠਿੰਡਾ ਸੀਟ ਨੂੰ ਲੈ ਕੇ ਲਗਾਤਾਰ ਚਰਚਾ ਚੱਲ ਰਹੀ ਸੀ ਕਿ ਅੰਮ੍ਰਿਤਾ ਵੜਿੰਗ, Raja Warring ਦੇ ਪਤਨੀ ਵੀ ਪ੍ਰਚਾਰ ਕਰ ਰਹੇ ਨੇ, ਤਾਂ ਉਮੀਦ ਸੀ ਉਹਨਾਂ ਨੂੰ ਕਿ ਟਿਕਟ ਮਿਲੇਗੀ, ਪਰ ਇਸ ਨੂੰ ਵੱਡਾ ਝਟਕਾ ਸਮਝਿਆ ਜਾ ਸਕਦਾ ਹੈ ਵੜਿੰਗ ਪਰਿਵਾਰ ਨੂੰ, ਕਿਉਂਕਿ ਅੰਮ੍ਰਿਤਾ ਵੜਿੰਗ ਨੂੰ ਟਿਕਟ ਨਹੀਂ ਮਿਲੀ ਹੈ। ਅੰਮ੍ਰਿਤਾ ਵੜਿੰਗ ਨੂੰ ਟਿਕਟ ਨਹੀਂ ਦਿੱਤੀ ਗਈ, ਬਠਿੰਡੇ ਤੋਂ ਚੋਣ ਉਹ ਨਹੀਂ ਲੜਨਗੇ। ਜੀਤ ਮਹਿੰਦਰ ਸਿੰਘ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ, ਜੋ ਕਿ ਚੋਣ ਮੈਦਾਨ ਦੇ ਵਿੱਚ ਉਤਰਨਗੇ। ਤਾਂ ਕਾਂਗਰਸ ਹਾਈ ਕਮਾਂਡ ਦਾ ਵੱਡਾ ਝਟਕਾ, ਖਾਸ ਤੌਰ ਤੇ Raja Warring ਦੀ ਪ੍ਰਧਾਨਗੀ ਨੂੰ ਲੈ ਕੇ ਲਗਾਤਾਰ ਸਵਾਲ ਚੁੱਕੇ ਜਾਂਦੇ ਰਹੇ ਨੇ, ਨਵਜੋਤ ਸਿੱਧੂ ਹੋਣ ਭਾਵੇਂ ਹੋਰ ਕਈ ਲੀਡਰ ਹੋਣ। ਪਰ ਹੁਣ ਇਹ ਜੋ ਫੈਸਲਾ ਹੈ, ਇਹ ਦੇਖਣਾ ਹੋਵੇਗਾ ਕਿ ਕਾਂਗਰਸ ਦੇ ਵਿੱਚ ਇਹ ਫਿਰ ਤੋਂ ਕਿਸੇ ਤਰੀਕੇ ਦਾ ਕਲੇਸ਼ ਕਰਵਾਏਗਾ, ਕਿ ਕਾਂਗਰਸ ਦੇ ਵਿੱਚ ਕਾਂਗਰਸ ਪ੍ਰਧਾਨ ਮੁੜ ਤੋਂ ਸਵਾਲ ਕਰਦੇ ਨਜ਼ਰ ਆਉਣਗੇ ਆਪਣੀ ਹਾਈ ਕਮਾਂਡ ਦੇ ਫੈਸਲਿਆਂ ਤੇ। ਵੱਡੀ ਜਾਣਕਾਰੀ ਤੁਹਾਨੂੰ ਇਸ ਵੇਲੇ ਸਾਂਝੀ ਕਰ ਰਹੇ ਹਾਂ। ਦੂਜੇ ਪਾਸੇ Lakha Sidhana ਨੂੰ ਟਿਕਟ ਦਿੱਤੀ ਗਈ ਹੈ, ਬਠਿੰਡੇ ਤੋਂ ਟਿਕਟ ਦਿੱਤੀ ਗਈ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਸਿਮਰਨਜੀਤ ਸਿੰਘ ਮਾਨ ਹੋਣਾ ਦੀ ਪਾਰਟੀ ਨੇ ਟਿਕਟ ਦਿੱਤੀ ਹੈ। ਤਾਂ ਪੇਚ ਫਸੇਗਾ। ਇੱਕ ਪਾਸੇ ਹਰਸਿਮਰਤ ਕੌਰ ਬਾਦਲ ਦੀ ਇਹ ਸੀਟ ਆ ਸ਼੍ਰੋਮਣੀ ਅਕਾਲੀ ਦਲ ਵੱਲੋਂ, ਉਹ ਮੈਦਾਨ ਦੇ ਵਿੱਚ ਹੋ ਸਕਦੇ ਨੇ। ਦੂਜੇ ਪਾਸੇ ਪਰਮਪਾਲ ਕੌਰ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਿਕੰਦਰ ਸਿੰਘ ਮਲੂਕਾ ਦੀ ਰਿਸ਼ਤੇ ਦੇ ਵਿੱਚ ਨੂੰਹ ਲੱਗਦੇ ਨੇ, ਹਾਲ ਹੀ ਦੇ ਵਿੱਚ ਨੂੰਹ ਪੁੱਤਰ ਦੋਵੇਂ ਭਾਜਪਾ ਦੇ ਵਿੱਚ ਜਾ ਸ਼ਾਮਲ ਹੋਏ। ਤਾਂ ਤਿੰਨਾਂ ਪਾਸਿਓਂ ਲੀਡਰ ਜਿਹੜੇ ਨੇ, ਚਿਹਰੇ ਜਿਹੜੇ ਨੇ, ਉਹ ਕੜਾ ਮੁਕਾਬਲਾ ਇਸ ਵੇਲੇ ਦੇ ਸਕਦੇ ਨੇ। ਤਾਂ ਬਠਿੰਡਾ ਸੀਟ ਵੀ ਹੌਟ ਸੀਟ ਸੰਗਰੂਰ ਸੀਟ ਵਾਂਗੂ ਬਣਦੀ ਨਜ਼ਰ ਆ ਰਹੀ ਹੈ। ਸਭ ਤੋਂ ਇੱਕ ਹੋਰ ਵੱਡੀ ਜਾਣਕਾਰੀ ਤੁਹਾਨੂੰ ਦਿੰਦੇ ਚੱਲਦੇ ਹਾਂ, ਜਿੱਥੇ ਲਗਾਤਾਰ ਚਰਚਾਵਾਂ ਚੱਲ ਰਹੀਆਂ ਸੀ ਕਿ ਬਠਿੰਡਾ ਸੀਟ ਜਿਹੜੀ ਆ, ਜਿੱਥੋਂ Harsimrat kaur badal Shiromani Akali Dal ਵੱਲੋਂ ਉਤਰਨਗੇ, ਉੱਥੇ ਹੀ ਪਰਮਪਾਲ ਕੌਰ, ਜੋ ਕਿ ਮਲੂਕਾ ਪਰਿਵਾਰ ਦੀ ਨੂੰਹ ਨੇ, ਸਿਕੰਦਰ ਸਿੰਘ ਮਲੂਕਾ ਦੇ ਨੂੰਹ ਨੇ ਰਿਸ਼ਤੇ ਦੇ ਵਿੱਚ, ਤਾਂ ਉਹ ਭਾਜਪਾ ਦੇ ਵਿੱਚ ਜਾ ਸ਼ਾਮਲ ਹੋਏ ਸੀ, ਜਦਕਿ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਦੇ ਹਿੱਸਾ ਰਹੇ ਨੇ, ਅੱਜ ਵੀ ਨੇ ਸਿਕੰਦਰ ਸਿੰਘ ਮਲੂਕਾ। ਤੇ ਜਦੋਂ ਅਜਿਹਾ ਪਰਿਵਾਰ ਟੁੱਟਦਾ ਤਾਂ ਵੱਡਾ ਝਟਕਾ ਲੱਗ ਜਾਂਦਾ ਤੇ ਉਹ ਝਟਕਾ ਅਕਾਲੀ ਦਲ ਨੂੰ ਲੱਗਿਆ। ਤੇ ਹੁਣ ਉੱਥੋਂ ਦਾ ਕੀ ਮਾਹੌਲ ਹੈ? ਇੱਕ ਪਾਸੇ ਹਰਸਿਮਰਤ ਕੌਰ ਬਾਦਲ ਅਕਾਲੀ ਦਲ ਤੋਂ, ਦੂਜੇ ਪਾਸੇ ਮਲੂਕਾ ਦੀ ਨੂੰਹ ਪਰਮਪਾਲ ਕੌਰ, ਉਹ ਵੀ ਬਠਿੰਡਾ ਤੋਂ ਲੜਨਗੇ। ਤੇ ਤੀਜੇ ਪਾਸੋਂ ਤਿਆਰੀ ਸੀ, ਅੰਮ੍ਰਿਤਾ ਵੜਿੰਗ ਪ੍ਰਚਾਰ ਕਰਦੇ ਨਜ਼ਰ ਆ ਰਹੇ ਸੀ, Raja Warring ਸਰਗਰਮ ਨਜ਼ਰ ਆ ਰਹੇ ਸੀ ਕਿਉਂਕਿ ਕਾਂਗਰਸ ਪ੍ਰਧਾਨ ਵੀ ਨੇ। ਪਰ ਜੋ ਸੂਚੀ ਸਾਹਮਣੇ ਆਈ ਆ, ਉਸਨੇ ਬੜੇ ਬੜਿਆਂ ਨੂੰ ਹੈਰਾਨ ਕਰ ਦਿੱਤਾ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ, ਕਾਂਗਰਸ ਹਾਈ ਕਮਾਂਡ ਵੱਲੋਂ ਸੂਚੀ ਜਿਹੜੀ ਜਾਰੀ ਕੀਤੀ ਗਈ ਹੈ, ਉਸ ਤੋਂ ਬਾਅਦ ਵੱਡੀ ਹਲਚਲ ਹੋਣ ਦੇ ਅਸ਼ੰਕੇ। ਤਾਂ ਸੂਚੀ ਤੁਹਾਡੀ ਸਕਰੀਨ ਦੇ ਉੱਤੇ ਹੈ। ਦੱਸ ਰਹੇ ਹਾਂ ਕਿ ਤੁਹਾਨੂੰ ਸੰਗਰੂਰ ਹੌਟ ਸੀਟ ਤੋਂ ਸੁਖਪਾਲ ਸਿੰਘ ਖਹਿਰਾ ਦਾ ਨਾਂ ਐਲਾਨਿਆ ਤੇ ਬਠਿੰਡਾ ਸੀਟ ਨੂੰ ਲੈ ਕੇ ਵੱਡਾ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ। ਤਾਂ ਵੱਡੀ ਖਬਰ ਇਸ ਵੇਲੇ ਦੀ ਸਾਹਮਣੇ ਆ ਰਹੀ ਹੈ, ਜਿੱਥੇ ਤੁਹਾਨੂੰ ਦੱਸ ਰਹੇ ਹਾਂ ਕਿ ਬਠਿੰਡਾ ਸੀਟ ਨੂੰ ਲੈ ਕੇ ਲਗਾਤਾਰ ਚਰਚਾ ਚੱਲ ਰਹੀ ਸੀ ਕਿ ਅੰਮ੍ਰਿਤਾ ਵੜਿੰਗ, Raja Warring ਦੇ ਪਤਨੀ ਵੀ ਪ੍ਰਚਾਰ ਕਰ ਰਹੇ ਨੇ, ਤਾਂ ਉਮੀਦ ਸੀ ਉਹਨਾਂ ਨੂੰ ਕਿ ਟਿਕਟ ਮਿਲੇਗੀ, ਪਰ ਇਸ ਨੂੰ ਵੱਡਾ ਝਟਕਾ ਸਮਝਿਆ ਜਾ ਸਕਦਾ ਹੈ ਵੜਿੰਗ ਪਰਿਵਾਰ ਨੂੰ, ਕਿਉਂਕਿ ਅੰਮ੍ਰਿਤਾ ਵੜਿੰਗ ਨੂੰ ਟਿਕਟ ਨਹੀਂ ਮਿਲੀ ਹੈ। ਅੰਮ੍ਰਿਤਾ ਵੜਿੰਗ ਨੂੰ ਟਿਕਟ ਨਹੀਂ ਦਿੱਤੀ ਗਈ, ਬਠਿੰਡੇ ਤੋਂ ਚੋਣ ਉਹ ਨਹੀਂ ਲੜਨਗੇ। ਜੀਤ ਮਹਿੰਦਰ ਸਿੰਘ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ, ਜੋ ਕਿ ਚੋਣ ਮੈਦਾਨ ਦੇ ਵਿੱਚ ਉਤਰਨਗੇ। ਤਾਂ ਕਾਂਗਰਸ ਹਾਈ ਕਮਾਂਡ ਦਾ ਵੱਡਾ ਝਟਕਾ, ਖਾਸ ਤੌਰ ਤੇ Raja Warring ਦੀ ਪ੍ਰਧਾਨਗੀ ਨੂੰ ਲੈ ਕੇ ਲਗਾਤਾਰ ਸਵਾਲ ਚੁੱਕੇ ਜਾਂਦੇ ਰਹੇ ਨੇ, ਨਵਜੋਤ ਸਿੱਧੂ ਹੋਣ ਭਾਵੇਂ ਹੋਰ ਕਈ ਲੀਡਰ ਹੋਣ। ਪਰ ਹੁਣ ਇਹ ਜੋ ਫੈਸਲਾ ਹੈ, ਇਹ ਦੇਖਣਾ ਹੋਵੇਗਾ ਕਿ ਕਾਂਗਰਸ ਦੇ ਵਿੱਚ ਇਹ ਫਿਰ ਤੋਂ ਕਿਸੇ ਤਰੀਕੇ ਦਾ ਕਲੇਸ਼ ਕਰਵਾਏਗਾ, ਕਿ ਕਾਂਗਰਸ ਦੇ ਵਿੱਚ ਕਾਂਗਰਸ ਪ੍ਰਧਾਨ ਮੁੜ ਤੋਂ ਸਵਾਲ ਕਰਦੇ ਨਜ਼ਰ ਆਉਣਗੇ ਆਪਣੀ ਹਾਈ ਕਮਾਂਡ ਦੇ ਫੈਸਲਿਆਂ ਤੇ। ਵੱਡੀ ਜਾਣਕਾਰੀ ਤੁਹਾਨੂੰ ਇਸ ਵੇਲੇ ਸਾਂਝੀ ਕਰ ਰਹੇ ਹਾਂ। ਦੂਜੇ ਪਾਸੇ Lakha Sidhana ਨੂੰ ਟਿਕਟ ਦਿੱਤੀ ਗਈ ਹੈ, ਬਠਿੰਡੇ ਤੋਂ ਟਿਕਟ ਦਿੱਤੀ ਗਈ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਸਿਮਰਨਜੀਤ ਸਿੰਘ ਮਾਨ ਹੋਣਾ ਦੀ ਪਾਰਟੀ ਨੇ ਟਿਕਟ ਦਿੱਤੀ ਹੈ। ਤਾਂ ਪੇਚ ਫਸੇਗਾ। ਇੱਕ ਪਾਸੇ Harsimrat kaur badal ਦੀ ਇਹ ਸੀਟ ਆ ਸ਼੍ਰੋਮਣੀ ਅਕਾਲੀ ਦਲ ਵੱਲੋਂ, ਉਹ ਮੈਦਾਨ ਦੇ ਵਿੱਚ ਹੋ ਸਕਦੇ ਨੇ। ਦੂਜੇ ਪਾਸੇ ਪਰਮਪਾਲ ਕੌਰ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਿਕੰਦਰ ਸਿੰਘ ਮਲੂਕਾ ਦੀ ਰਿਸ਼ਤੇ ਦੇ ਵਿੱਚ ਨੂੰਹ ਲੱਗਦੇ ਨੇ, ਹਾਲ ਹੀ ਦੇ ਵਿੱਚ ਨੂੰਹ ਪੁੱਤਰ ਦੋਵੇਂ ਭਾਜਪਾ ਦੇ ਵਿੱਚ ਜਾ ਸ਼ਾਮਲ ਹੋਏ। ਤਾਂ ਤਿੰਨਾਂ ਪਾਸਿਓਂ ਲੀਡਰ ਜਿਹੜੇ ਨੇ, ਚਿਹਰੇ ਜਿਹੜੇ ਨੇ, ਉਹ ਕੜਾ ਮੁਕਾਬਲਾ ਇਸ ਵੇਲੇ ਦੇ ਸਕਦੇ ਨੇ। ਤਾਂ ਬਠਿੰਡਾ ਸੀਟ ਵੀ ਹੌਟ ਸੀਟ ਸੰਗਰੂਰ ਸੀਟ ਵਾਂਗੂ ਬਣਦੀ ਨਜ਼ਰ ਆ ਰਹੀ ਹੈ। ਸਭ ਤੋਂ ਇੱਕ ਹੋਰ ਵੱਡੀ ਜਾਣਕਾਰੀ ਤੁਹਾਨੂੰ ਦਿੰਦੇ ਚੱਲਦੇ ਹਾਂ, ਜਿੱਥੇ ਲਗਾਤਾਰ ਚਰਚਾਵਾਂ ਚੱਲ ਰਹੀਆਂ ਸੀ ਕਿ ਬਠਿੰਡਾ ਸੀਟ ਜਿਹੜੀ ਆ, ਜਿੱਥੋਂ Harsimrat kaur badal Shiromani Akali Dal ਵੱਲੋਂ ਉਤਰਨਗੇ, ਉੱਥੇ ਹੀ ਪਰਮਪਾਲ ਕੌਰ, ਜੋ ਕਿ ਮਲੂਕਾ ਪਰਿਵਾਰ ਦੀ ਨੂੰਹ ਨੇ, ਸਿਕੰਦਰ ਸਿੰਘ ਮਲੂਕਾ ਦੇ ਨੂੰਹ ਨੇ ਰਿਸ਼ਤੇ ਦੇ ਵਿੱਚ, ਤਾਂ ਉਹ ਭਾਜਪਾ ਦੇ ਵਿੱਚ ਜਾ ਸ਼ਾਮਲ ਹੋਏ ਸੀ, ਜਦ ਕਿ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਦੇ ਹਿੱਸਾ ਰਹੇ ਨੇ, ਅੱਜ ਵੀ ਨੇ ਸਿਕੰਦਰ ਸਿੰਘ ਮਲੂਕਾ। ਤੇ ਜਦੋਂ ਅਜਿਹਾ ਪਰਿਵਾਰ ਟੁੱਟਦਾ ਤਾਂ ਵੱਡਾ ਝਟਕਾ ਲੱਗ ਜਾਂਦਾ, ਤੇ ਉਹ ਝਟਕਾ ਅਕਾਲੀ ਦਲ ਨੂੰ ਲੱਗਿਆ। ਤੇ ਹੁਣ ਉੱਥੋਂ ਦਾ ਕੀ ਮਾਹੌਲ ਹੈ? ਇੱਕ ਪਾਸੇ Harsimrat kaur badal Akali Dal ਤੋਂ, ਦੂਜੇ ਪਾਸੇ ਮਲੂਕਾ ਦੀ ਨੂੰਹ ਪਰਮਪਾਲ ਕੌਰ, ਉਹ ਵੀ ਬਠਿੰਡਾ ਤੋਂ ਲੜਨਗੇ। ਤੇ ਤੀਜੇ ਪਾਸੋਂ ਤਿਆਰੀ ਸੀ, ਅੰਮ੍ਰਿਤਾ ਵੜਿੰਗ ਪ੍ਰਚਾਰ ਕਰਦੇ ਨਜ਼ਰ ਆ ਰਹੇ ਸੀ, Raja Warring ਸਰਗਰਮ ਨਜ਼ਰ ਆ ਰਹੇ ਸੀ ਕਿਉਂਕਿ ਕਾਂਗਰਸ ਪ੍ਰਧਾਨ ਵੀ ਨੇ। ਪਰ ਜੋ ਸੂਚੀ ਸਾਹਮਣੇ ਆਈ ਆ, ਉਸਨੇ ਬੜੇ ਬੜਿਆਂ ਨੂੰ ਹੈਰਾਨ ਕਰ ਦਿੱਤਾ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ, ਕਾਂਗਰਸ ਹਾਈ ਕਮਾਂਡ ਵੱਲੋਂ ਸੂਚੀ ਜਿਹੜੀ ਜਾਰੀ ਕੀਤੀ ਗਈ ਹੈ, ਉਸ ਤੋਂ ਬਾਅਦ ਵੱਡੀ ਹਲਚਲ ਹੋਣ ਦੇ ਅਸ਼ੰਕੇ। ਤਾਂ ਸੂਚੀ ਤੁਹਾਡੀ ਸਕਰੀਨ ਦੇ ਉੱਤੇ ਹੈ। ਦੱਸ ਰਹੇ ਹਾਂ ਕਿ ਤੁਹਾਨੂੰ ਸੰਗਰੂਰ ਹੌਟ ਸੀਟ ਤੋਂ ਸੁਖਪਾਲ ਸਿੰਘ ਖਹਿਰਾ ਦਾ ਨਾਂ ਐਲਾਨਿਆ ਤੇ ਬਠਿੰਡਾ ਸੀਟ ਨੂੰ ਲੈ ਕੇ ਵੱਡਾ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ। ਤਾਂ ਵੱਡੀ ਖਬਰ ਇਸ ਵੇਲੇ ਦੀ ਸਾਹਮਣੇ ਆ ਰਹੀ ਹੈ, ਜਿੱਥੇ ਤੁਹਾਨੂੰ ਦੱਸ ਰਹੇ ਹਾਂ ਕਿ ਬਠਿੰਡਾ ਸੀਟ ਨੂੰ ਲੈ ਕੇ ਲਗਾਤਾਰ ਚਰਚਾ ਚੱਲ ਰਹੀ ਸੀ ਕਿ ਅੰਮ੍ਰਿਤਾ ਵੜਿੰਗ।